ਅੱਜ ਨਾਭੇ ਵਾਲੇ ਹਰਦੀਪ ਲਵੇ ਪਹੁੰਚ ਗਏ, ਟਰੈਕਟਰ ਪੱਚੀ ਤੀਹ ਬਕਾਊ ਖੜੇ ਨੇ ਬਾਈ ਲਵੇ, ਪਰ ਇਹ ਰੀਲ ਦੇ ਵਿੱਚ ਤੁਹਾਨੂੰ ਤਿੰਨ ਟਰੈਕਟਰ ਦਿਖਾਵਾਂਗੇ। ਸ਼ੁਰੂਆਤ ਕਰਦੇ ਹਾਂ ਪਚਾਨਵੇਂ ਸੌ ਤੋਂ। ਬਾਈ, ਮਾਡਲ ਕਿੰਨਾ ਹੈ ਹਰਦੀਪ?
ਇਹ ਸੋਲਾਂ ਮਾਡਲ ਆ ਬੱਟੀ।
ਧਰਮੇ ਸੋਲਾਂ ਮਾਡਲ ਆ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਦੀਵਾਰ ਦੇ ਟਾਇਰ ਲੱਗੇ ਹੋਏ ਨੇ, ਜਮੇ ਹੀ ਨਵੇਂ ਟਾਇਰ। ਬਾਈ ਕਹਿੰਦਾ ਸੱਤਰ ਪੈਸੇ ਟਾਇਰ ਲਹਾ ਕੇ ਨਾ ਪੁਰਾਣੇ ਫੇਰ ਲਵਾਏ ਨੇ, ਤੇ ਟਰੈਕਟਰ ਇੰਨਾ ਸਾਂਭਿਆ ਹੋਇਆ, ਟਰੈਕਟਰ ਦੇ ਹਾਲੇ ਤੱਕ ਕਿਸੇ ਸੱਜਣ ਨੇ ਸਕ੍ਰੈਚ ਵੀ ਨਹੀਂ ਪੈਣ ਦਿੱਤਾ। ਮੈਸੀ ਪਚਾਨਵੇਂ ਸੌ ਹੈ। ਆ ਹਿੱਸੇ ਦਾ ਚੈੱਕ ਕਰਵਾਈ ਧਰਮੇ, ਇੱਕ ਵੀ ਝਰੀਟ ਨਹੀਂ ਪੈਣ ਦਿੱਤੀ ਸੱਜਣ ਨੇ, ਇੱਕ ਵੀ ਝਰੀਟ 'ਚ।
ਕੰਡੀਸ਼ਨ ਤਾਂ ਬਾਈ ਮਾਡਲ ਵਾਲੀ ਆ ਬਹੁਤ, ਨਵਾਂ ਸਾਂਭ ਕੇ ਰੱਖਿਆ ਬੰਦੇ ਨੇ।
ਬਾਈ ਬਾਈ ਮਾਡਲ ਵਾਲੇ ਵੀਰੇ, ਸਹੀ ਗੱਲ ਆ, ਬਾਈ ਮਾਡਲ ਵਾਲੀ ਹੈ।
ਹਾਂ ਹਾਂ,
ਤੇ ਧਰਮੇ ਪੈਰਦਾਨਾਂ ਦਾ ਚੈੱਕ ਕਰਵਾ ਦੇ, ਹੀਟ ਗਾਰਡਾਂ ਦੇ ਸੀਸੇ ਵੀ ਹਲੇ ਤੱਕ ਨਾਲ ਦੇ ਨੇ, ਕੱਲਾ ਕੱਲਾ ਸਟicker ਕੰਪਨੀ ਦਾ ਹਲੇ ਤੱਕ ਉਦਾਂ ਹੀ ਖੜਾ ਜਿੱਦਾਂ ਲੱਗ ਕੇ ਆਇਆ ਸੀ ਉਦਾਂ। ਮਾਡਲ ਸੋਲਾਂ ਹੀ ਆ, ਪੰਜਾਬ ਦਾ ਨੰਬਰ ਹੈ, ਪਾਰਟੀ ਫਸਟ ਹੈ।
ਮਾਡਲ ਸੋਲਾਂ, ਹਾਂ, ਪੰਜਾਬ ਦਾ ਫਸਟ ਪਾਰਟੀ। ਹਾਂ,
ਇਹ ਕਿੰਨੇ ਦਾ ਬਣੂ ਬਈ ਇਹ ਟਰੈਕਟਰ?
ਇਹ ਦਵਾਂਗੇ ਸਾਢੇ ਚਾਰ ਲੱਖ ਦਾ ਬੱਟੀ,
ਸਾਢੇ ਚਾਰ ਲੱਖ ਦਾ ਬਣੂ, ਇਹਦੇ ਉੱਪਰ ਲੋਨ ਹੋ ਸਕਦਾ?
ਲੋਨ ਹੋ ਜਾਊਗਾ। ਹਾਂ, ਤਕਰੀਬਨ ਸਾਢੇ ਕੁ ਤਿੰਨ ਲੱਖ ਦਾ ਹੋ ਜੂ।
ਕਿੰਨੇ ਕੁ ਦਾ ਹੋ ਜੂ? ਰੁਪਈਆ ਲੱਖ ਚੱਕ ਲਿਓ ਚੁੱਪ ਕਰਕੇ, ਬਾਕੀ ਲੋਨ ਹੋ ਜੂ। ਆਹ ਟਰੈਕਟਰ ਜੇ ਲੈ ਜਾਣਾ ਬਈ, ਜਿਹੜਾ ਆਹ ਖੜਾ ਸੱਤ ਸੌ ਪੰਜਾਹ ਸੋਨਾਲੀਕਾ,
ਇਹ ਵੀ ਦੋ ਹਜ਼ਾਰ ਸਤਾਰਾਂ ਮਾਡਲ ਆ।
ਇਹ ਸਤਾਰਾਂ ਮਾਡਲ ਹੈ,
ਹਾਂ, ਇਹਦੇ ਵੀ ਟਾਇਰ ਚਾਰੇ ਨਾਲ ਦੇ ਨੇ ਬੱਟੀ।
ਚਾਰੇ ਟਾਇਰ ਇਹ ਟਰੈਕਟਰ ਦੇ ਨਾਲ ਦੇ ਨੇ ਹਾਲੇ ਤੱਕ। ਤੇ ਮੈਨੂੰ ਇਹ ਦੱਸ ਬਾਈ, ਇਹ ਇਹ ਟਰੈਕਟਰ ਦੀ ਕੀ ਡਿਮਾਂਡ ਆ?
ਹੂੰ ਹੂੰ ਇਹ ਬੱਟੀ ਦਵਾਂਗੇ ਚਾਰ ਲੱਖ ਦਾ ਪੂਰੇ ਦਾ।
ਪੂਰੇ ਚਾਰ ਲੱਖ ਦਾ ਇਹ ਬਣੂ।
ਹਾਂ ਜੀ ਹਾਂ,
ਓਕੇ, ਤੇ ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਤਕਰੀਬਨ ਇਹਦੇ ਤੇ ਵੀ ਹੋ ਜੂ ਤਿੰਨ ਤੋਂ ਸਵਾ ਤਿੰਨ ਦੇ ਵਿੱਚ।
ਤਿੰਨ ਸਵਾ ਤਿੰਨ ਲੱਖ ਦਾ ਇਹਦੇ ਉੱਪਰ ਲੋਨ ਹੋ ਜੂ। ਤੇ ਜਿਹੜਾ ਆਹ ਖੜਾ ਡੀ ਆਈ ਸੱਠ ਬਈ, ਆਹ ਵੀ ਦੱਸ ਦੇ ਹੁਣ।
ਹਾਂ ਹਾਂ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬੱਟੀ।
ਤੇਰਾਂ ਮਾਡਲ ਹੈ, ਇਹ ਕਿੰਨਾ ਕੁ ਚੱਲਿਆ ਹੋਊਗਾ?
ਹਾਂ ਜੀ, ਇਹ ਚੱਲਿਆ ਹੋਊਗਾ ਮੈਨੂੰ ਲੱਗਦਾ ਪੱਚੀ ਸੌ ਦੇ ਘੰਟੇ ਦੇ ਕਰੀਬ।
ਧਰਮੇ ਟਾਇਰ ਦੀਵਾਰ ਦੇ ਨੇ, ਪੱਚੀ ਸੌ ਘੰਟਾ ਚੱਲਿਆ ਹੋਇਆ, ਪਰ ਕੰਡੀਸ਼ਨ ਦਾ ਟਰੈਕਟਰ ਇਹ ਵੀ ਘੈਂਟ ਹੈ।
ਟਾਇਰ ਇਹਦੇ ਦੁਬਾਰਾ ਦੇ ਲੱਗ ਗਏ ਨਵੇਂ।
ਜੇ ਕਿਸੇ ਸੱਜਣ ਨੇ ਖਰੀਦਣਾ, ਇਹ ਇਹਦਾ ਕੀ ਰੇਟ ਹੈ?
ਹਾਂ ਜੀ ਹਾਂ, ਇਹ ਵੀ ਚਾਰ ਲੱਖ ਦੀ ਹੈ ਬੱਟੀ।
ਪੂਰੇ ਚਾਰ ਲੱਖ ਦਾ ਟਰੈਕਟਰ ਇਹ ਬਣੂ।
ਹੂੰ।
ਫਟਾਫਟ ਆ ਜਾਓ, ਇਸ ਟਾਈਮ ਨਾਭੇ ਖੜੇ ਆ, ਰੋਟੀ ਦੇ ਪੁਲਾਂ ਦੇ ਨੇੜੇ ਖੜੇ ਆ, ਤੇ ਨਾਂ ਬਾਈ ਦਾ ਹਰਦੀਪ ਹੈ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਫਟਾਫਟ ਸੰਪਰਕ ਕਰ ਲਓ ਜੇ ਕੋਈ ਵੀ ਟਰੈਕਟਰ ਖਰੀਦਣਾ।